ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਘਰਿਆਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਪੂਨੀਆਂ, ਤੁਸੀਂ ਵਿਜ਼ਿਟ ਕਰਨੀ ਆ। ਪੱਟੀ ਮੋੜ ਤੋਂ ਦੋਸਤੋ ਜਿਹੜੀ ਸੜਕ ਘਰਿਆਲਾ ਵਲਟੋਹਾ ਖੇਮਕਰਨ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਪੂਨੀਆਂ ਆਉਂਦਾ। ਵੀਰ ਭਿੰਦੇ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਬੜੇ ਟੌਪ ਟੌਪ ਦੇ ਆਪਾਂ ਦਿਖਾਏ ਆ ਤੇ ਜ਼ਿਆਦਾਤਰ ਵੀਰ ਉਦੋਂ ਵਹਿੜਾਂ ਦਾ ਕੰਮ ਕਰਦਾ ਸੀ ਤੇ ਪੰਜ ਛੇ ਮਹੀਨੇ ਪਹਿਲਾਂ ਦੋਸਤੋ ਕੰਮ ਵਿੱਚੋਂ ਘਟਾਇਆ ਸੀਗਾ ਕੁਝ ਕੁ ਵਪਾਰ ਦਾ। ਨਾਲ ਦੀ ਨਾਲ ਤੁਸੀਂ ਜਿਹੜੇ ਦੋਸਤੋ ਇੱਧਰ ਪਸ਼ੂ ਦੇਖ ਰਹੇ ਜੇ, ਬਿਲਕੁਲ ਘਰ ਦੇ ਘਰੇਲੂ ਪਸ਼ੂ ਵੀ ਰੱਖੇ ਆ। ਇੱਕ ਨੀਲੀ ਰਾਵੀ ਦੀ ਮੱਝ ਬੜੀ ਟੌਪ ਦੀ ਰੱਖੀ ਆ ਵੀਰ ਨੇ, ਪਿਛਲੇ ਸਾਲ ਜਿਹੜੀ ਇਹ ਪਰਚੇਜ ਕੀਤੀ ਸੀਗੀ ਸੋਲਾਂ ਸਤਾਰਾਂ ਕਿਲੋ ਵਾਲੀ ਜਿਹੜੀ ਦੋਸਤੋ ਇਹ ਨੀਲੀ ਰਾਵੀ ਦੀ ਮੱਝ ਆਪ ਨੇ ਖੁਦ ਨੇ ਜਿਹੜੀ ਇਹਨਾਂ ਘਰੇ ਵੀ ਰੱਖੀ ਆ। ਤੇ ਪਹਿਲਾਂ ਦੋਸਤੋ ਇੱਕ ਮਾਲੀ ਨੂੰ ਜਨਮ ਦਿੱਤਾ ਸੀ, ਪਹਿਲੇ ਸੂਬੇ ਕੱਟੇ ਨੂੰ ਜਨਮ ਦਿੱਤਾ ਸੀ ਤੇ ਹੁਣ ਲਬਖਸ਼ ਸਾਹਣ ਦਾ ਬੱਚਾ ਇਹਦੇ ਤੋਂ ਲਿਆ ਵੀਰ ਨੇ। ਬਹੁਤ ਸੋਹਣਾ ਲਬਖਸ਼ ਸਾਹਣ ਦਾ ਬੱਚਾ ਆਇਆ ਤੇ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀ ਇਹ ਜਿਹੜੀ ਦੋਸਤੋ ਮੱਝ ਨੀਲੀ ਰਾਵੀ ਦੀ ਵੀਰ ਭਿੰਦੇ ਦੇ ਕੋਲ ਮੌਜੂਦ ਆ ਘਰੇ। ਇਹ ਨਾਟ ਫੋਰ ਸੇਲ ਆ, ਠੀਕ ਆ ਜੀ, ਇਹ ਵਿਕਾਊ ਨਹੀਂ ਗੀ। ਇੱਕ ਮੋਟੇ ਤੌਰ ਤੇ ਆਪਾਂ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦੇ ਦਿੱਤੀ ਆ, ਠੀਕ ਆ ਜੀ। ਹੁਣ ਬੌਲੇ ਤੇ ਚੱਲ ਰਹੀ ਆ, ਸੱਜਰ ਸੂਈ ਆ। ਅੱਜ ਖਾਸ ਤੌਰ ਤੇ ਜਿਹੜੀ ਮੱਝ ਵਿਕਾਊ ਆ, ਇੱਕ ਨਗ ਵਿਕਾਊ ਆ, ਠੀਕ ਆ ਜੀ, ਉਹਦੇ ਬਾਰੇ ਆਪਾਂ ਪੂਰੀ ਚਰਚਾ ਕਰਾਂਗੇ, ਪੂਰੀ ਡਿਟੇਲ ਵੀਰ ਭਿੰਦੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਦੋਸਤੋ ਝੋਟੀ ਵੀਰ ਸੇਲ ਕਰਦਾ, ਦੂਜਾ ਸੂਆ ਦੱਸ ਰਿਹਾ ਵੀ ਦੂਜਾ ਸੂਆ ਇਹਨੇ ਸੂਣਾ। ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਛੇ ਸਤੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਸਾਢੇ ਬਾਰਾਂ ਪੌਣੇ ਇੱਕ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਭਿੰਦੇ ਦੇ ਨਾਲ। ਬਾਕੀ ਜਿਸ ਥਾਂ ਤੋਂ ਆਈਏ ਦੋਸਤੋ, ਵੀਰ ਬੈਕਗ੍ਰਾਉਂਡ ਇਹਦੀ ਚੰਗੀ ਦੱਸ ਰਿਹਾ ਵੀ ਪਹਿਲਣ ਨੇ ਦੁੱਧ ਚੰਗਾ ਚਵਾਇਆ ਸੀ। ਬਾਕੀ ਆਪਾਂ ਉਹਨਾਂ ਦੀ ਜ਼ਬਾਨੀ ਸੁਣਦੇ ਹਾਂ ਵੀ ਕੀ ਉਹਨਾਂ ਦਾ ਰਾਬਤਾ ਰਿਹਾ ਪਿਛਲੇ ਘਰ ਵਾਲਿਆਂ ਨਾਲ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਰਾਜ ਸੰਧੂ ਸਾਹਿਬ ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾਵਾਂ ਨੂੰ ਜੋ ਚੈਨਲ ਆਪਾਂ ਵੇਖਦੇ ਆ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਭਿੰਦੇ ਵੀਰ, ਸਮਾਂ ਕਾਫੀ ਹੋ ਗਿਆ ਵੈਸੇ, ਜਦੋਂ ਵੀਡੀਓ ਪਾਉਣ ਤੇ ਆਏ ਤੇ ਫਿਰ ਧੜਾ ਧੜੀ ਪਾਈਆਂ ਤੇ ਜਦੋਂ ਰੁਕ ਗਏ ਤੇ ਫਿਰ ਉਹ ਕਦੀ ਕਦੀ ਆਂਦੇ ਨਾ ਵੀ ਸਾਉਣ ਆਇਆ ਤੇ ਸਾਉਣ ਦੇ ਵਿੱਚ ਮੀਂਹ ਆਇਆ ਤੇ ਕਦੀ ਕਦੀ ਸਾਉਣ ਸੁੱਕਾ ਹੀ ਲੰਘ ਗਿਆ।
ਹਾਂਜੀ ਫਿਰ ਹਾਂਜੀ ਹਾਂਜੀ ਉਹ ਫਿਰ
ਉਹ ਗੱਲਬਾਤ ਹੋਈ ਵੀ ਛੇ ਸੱਤ ਅੱਠ ਮਹੀਨੇ ਦਾ ਵਕਫਾ ਪੈ ਗਿਆ, ਕਿੱਧਰ ਗਏ ਚਲੇ ਸੀ?
ਇਹ ਰਾਸਿਆਂ ਫਿਰ ਐਰਕੀ ਨਾ ਸੌਣ ਸੁੱਕਾ ਲੰਘਣ ਵਾਲੀ ਗੱਲ ਬਣ ਗਈ ਆ ਵੀ ਜਿਹੜਾ ਮਾਲ ਡੰਗਰ ਲਿਆਂਦਾ ਹੀ ਨਹੀਂਗਾ।
ਆਹ ਅੱਛਾ ਜੀ,
ਹਾਂਜੀ, ਵਾਹੀ ਜੋਤੀ ਅੱਲੇ ਹੋ ਗਏ ਆ ਤੇ ਸੱਤ ਅੱਠ ਮਹੀਨੇ ਡੰਗਰ ਨਹੀਂ ਕੋਈ ਲਿਆਂਦਾ, ਤੇ ਹੁਣ ਹੀ ਮਹੀਨਾ ਕੁ ਹੋ ਗਿਆ ਲਿਆਉਂਦਿਆਂ ਨੂੰ।
ਅੱਛਾ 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 ਅੱਛਾ, ਠੀਕ ਆ, ਠੀਕ,
ਉਧਰ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ, ਪਾਈਏ ਵੀਡੀਓ, ਫਿਰ ਤੁਹਾਨੂੰ ਪਤਾ ਡੈਥ ਹੋ ਗਈ ਵਿੱਚ ਲੱਗੇ, ਉਹਦਾ ਕਾਰਨ ਫਿਰ ਤੁਹਾਨੂੰ ਕਿਹਾ ਵੀ ਨਾ ਆਇਓ ਜੇ।
ਹਾਂ ਬਿਲਕੁਲ ਜੀ ਬਿਲਕੁਲ। ਉਹ ਕੋਈ ਹਫ਼ਤਾ ਕੁ ਪਹਿਲਾਂ ਆਪਣੀ ਗੱਲ ਹੋਈ ਸੀ ਤੇ ਪਸ਼ੂ ਦਿਖਾਉਣੇ ਸੀ ਆਪਾਂ।
ਹਾਂਜੀ ਹਾਂਜੀ, ਤੇ ਉਹ ਫਿਰ ਲਾਗੇ ਆਪਣੀ ਤਾਈ ਪੂਰੀ ਹੋਈ, ਉਹਦਾ ਕਰਕੇ ਫਿਰ ਆਪਾਂ ਜਿਹੜਾ ਵੀ ਵੀਡੀਓ ਨਾ ਬਣਾਈ।
ਹੂੰ ਜੀ ਜੀ, ਸਹੀ ਹੈ।
ਅੱਜ ਵੀ ਹੁਣ ਸਵੇਰ ਦਾ ਤੁਹਾਨੂੰ ਆਖਿਆ ਤੇ ਇੱਕ ਆਪਣੇ ਕੋਲ ਸ਼ਾਹੀ ਵਾਲਾ ਗਾਂ ਸੀ, ਤੁਹਾਨੂੰ ਕਿਹਾ ਸੀ ਜੇ ਤਾਂ ਟਾਈਮ ਨਾਲ ਆ ਗਏ ਤੇ ਸੇਲ ਹੋਈ ਆ ਤੇ ਪਰ ਆਪਾਂ ਪਾ ਦਾਂਗੇ, ਤੇ ਜੇ ਲੈ ਗਏ ਤੇ ਫਿਰ ਠੀਕ ਹੈ, ਤੇ ਪਰ ਉਹ ਲੈ ਗਏ ਆ।
ਆਹ ਆਹ
ਹੁਣ ਹਾਲ ਦੀ ਘੜੀ ਆਪਣੇ ਕੋਲ ਮੱਝ ਚੰਗੇ ਰਿਕਾਰਡ ਵਾਲੀ ਆ, ਦੂਸਰਾ ਸੂਆ ਝੋਟੀ ਆ।
ਠੀਕ, ਉਹ ਠੀਕ ਆ। ਲਓ ਦੋਸਤੋ, ਮੱਝ ਤੁਹਾਨੂੰ ਦਿਖਾ ਦੇਣੀ ਆ, ਬੱਲਾ ਬੱਲਾ ਕਰਵਾਉਣ ਵਾਲੀ ਸ਼ੈ ਆ ਤੇ ਗੱਭਣ ਆ, ਤਿਆਰੀ ਵਾਲੀ ਆ, ਠੀਕ ਆ ਜੀ। ਢੁੱਕੀ ਖੜੀ ਆ ਕਰਮਾਂ ਵਾਲੀ। ਬਾਕੀ ਦਿਨ ਪੁੱਛਦੇ ਆ। ਭਿੰਦੇ ਵੀਰੇ ਦਾ ਸੂਆ ਦੱਸ ਦਈਏ, ਕਿੰਨਵਾਂ ਸੂਆ ਸੂੰਦੀ ਆ?
ਇਹ ਰਾਜਵੀਰ ਸੂਆ ਦੂਸਰਾ ਹੈ।
ਅੱਛਾ ਜੀ।
ਹਾਂਜੀ, ਤੇ ਪਹਿਲੇ ਸੂਏ ਨੇ ਕੋਈ ਤੇਰਾਂ ਚੌਦਾਂ ਕਿਲੋ ਦੁੱਧ, ਚੌਦਾਂ ਤੇਰਾਂ ਚੌਦਾਂ ਕਿਲੋ ਚਵਾਇਆ ਹੈ।
ਠੀਕ ਆ ਜੀ।
ਪੂਰੀ ਗਾਰੰਟੀ ਉਹਨੇ ਦਿੱਤੀ ਆ।
ਹਾਂਜੀ।
ਐਤਕੀ ਇਹ ਦੂਸਰੇ ਸੂਏ ਆ।
ਠੀਕ ਹੈ ਜੀ।
ਐਤਕੀ ਸਤਿਗੁਰ ਦੀ ਕਿਰਪਾ ਤੁਸੀਂ ਵੇਖ ਹੀ ਲਈ ਆ ਜਿੰਨੀ ਮੱਝ ਦੀ ਤਿਆਰੀ ਆ, ਅਜੇ ਵੀ ਦੋ ਤਿੰਨ ਦਿਨ ਸੂੰਦੀ ਨਹੀਂ।
ਆਹਾ ਹਾ।
ਐਤਕੀ ਉਮੀਦ ਆ ਵੀ ਹੋ ਸਕਦਾ ਵੀ ਸੋਲਾਂ ਸਤਾਰਾਂ ਕਿਲੋ ਪਲੱਸ ਹੀ ਹੋ ਸਕਦੀ ਆ, ਘੱਟ ਨਹੀਂ ਹੋ ਸਕਦੀ।
ਹੂੰ ਤਾਂ ਦੋਸਤੋ ਗਾਰਡ ਦੀ ਤੁਸੀਂ ਵੇਖੋ, ਜਿੰਨੀ ਕਰਮਾਂ ਵਾਲੀ ਵੇਖੋ ਤੁਸੀਂ, ਬਿਲਕੁਲ ਆਪਾਂ ਗੱਲ ਕਰਦੇ ਨੇ ਵੀ ਧੁੰਨ ਤੋਂ ਲੈ ਕੇ ਤੇ ਸੂਨਾ ਜਿਹੜਾ ਦੋਸਤੋ ਲੇਵਾ ਟੱਚ ਕਰਦੀ ਪਈ ਆ।
ਬਾਕੀ
ਹਜੇ ਭਿੰਦੇ ਵੀਰ ਸਹੀ ਹੈ ਜੇ ਆਰਾਮ ਨਾਲ ਪੰਜ ਛੇ ਪੰਜ ਚਾਰ ਦਿਨ ਕੱਢਦੀ ਆ।
ਅਰਮਾਨ ਅਰਮਾਨ ਆ ਵੀ ਸੰਧੂ ਸਾਹਿਬ ਵੇਖ ਲੋਗੇ, ਪੰਜ ਛੇ ਦਿਨ ਤਾਂ ਨਹੀਂ ਸੂੰਦੀ।
ਹਾਂ, ਲਓ ਜੀ,
ਇਹ ਵਲਾਇਤਨ ਗਾਂ ਵਾਂਗੂ ਬਣ ਜੂਗੀ ਜੇਕਰ।
ਠੀਕ ਆ ਜੀ। ਸੋ ਪਹਿਲੇ ਸੂਬੇ ਦੋਸਤੋ ਫਸਟ ਟਾਈਮਰ ਨੇ ਜਿਹੜਾ ਦੁੱਧ ਚੰਗਾ ਚਵਾਇਆ, ਵੀਰ ਦੱਸ ਰਿਹਾ ਵੀ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਤੇ ਚੱਲੀ ਆ। ਜਿੱਥੋਂ ਵੀ ਖਰੀਦੀ ਆ ਘਰ ਵਾਲਿਆਂ ਨੇ ਵੇਰਵਾ ਦਿੱਤਾ ਸੀ ਵੀ ਚੰਗਾ ਦੁੱਧ ਚਵਾ ਗਈ ਪਹਿਲੇ ਸੂਬੇ। ਹੁਣ ਦੂਜਣ ਇਹ ਜਿਹੜੀ ਦੋਸਤੋ ਝੋਟੀ ਸੂੰਦੀ ਆ, ਕੱਦ ਬੁੱਤ ਵਾਲੀ ਆ, ਵੱਡਾ ਕੱਦ ਕਾਠ ਆ। ਮੱਝਾਂ ਤੁਸੀਂ ਵੈਸੇ ਜਿਹੜੀਆਂ ਨਾਲ ਵੀ ਇੱਕ ਬੱਜੀਆਂ ਦੇਖ ਰਹੇ ਜੇ, ਹਾਈਟ ਮੀਡੀਅਮ ਦਰਮਿਆਨੀ ਮੀਡੀਅਮ ਮੀਡੀਅਮ ਹਾਈਟ ਦੇ ਵਿੱਚ ਬਾਕੀ ਮੱਝਾਂ ਨੇ, ਠੀਕ ਆ ਜੀ। ਇੱਕ ਨੀਲੀ ਰਾਵੀ ਦੀ ਜਿਹੜੀ ਮਧਰੀ ਡੌਲੀ ਵਾਲੀ ਆਪਾਂ ਅਸਲ ਦੇ ਵਿੱਚ ਵੀਰ ਨੇ ਘਰੇ ਬੰਨੀ, ਉਹ ਮਧਰੀ ਗੋਡੀ ਵਾਲੀ ਉਹਨੂੰ ਕਹਿ ਦਿੰਦੇ ਆ, ਜਿਹੜੀ ਲਾਸਟ ਵਿੱਚ ਤੁਸੀਂ ਖੜੀ ਵੇਖ ਰਹੇ ਜੇ ਸੋਲਾਂ ਸਤਾਰਾਂ ਸਿਰੀ ਆ, ਠੀਕ ਆ ਜੀ। ਤੇ ਇਹ ਜਿਹੜੀ ਵੈਸੇ ਝੋਟੀ ਆ ਕੱਦ ਬੁੱਤ ਵਾਲੀ ਆ, ਵੱਡਾ ਕੱਦ ਕਾਠ ਆ, ਢਾਂਚਾ ਢੂੰਚਾ ਚੰਗਾ। ਮੇਰਾ ਵੀਰ ਕੋਈ ਦੂਰੋਂ ਨੇੜਿਓਂ ਇੱਥੇ ਆ ਰਿਹਾ ਤੇ ਇੱਕ ਗੱਲ ਤੁਸੀਂ ਜ਼ਰੂਰ ਆਈਡੀਆ ਮੰਨ ਕੇ ਆਇਓ ਵੀ ਸੋਹਣੇ ਢਾਂਚੇ ਦੇ ਵਿੱਚ ਆ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਵੰਡ ਵੁੰਡ ਆਪਸੀ ਥਣਾਂ ਦੀ ਤੁਸੀਂ ਆ ਵੇਖ ਕੇ ਚੈੱਕ ਕਰ ਲੈਣੀ ਆ। ਜਿਹੜੀ ਸੱਜੀ ਖੱਬੀ ਬਹਿਣੀ ਆ ਇਹਦੇ ਵਿੱਚ ਸਪੇਸ ਵੰਡ ਚੰਗੀ, ਅਗਲੇ ਪਿਛਲੇ ਥਣਾਂ ਦੇ ਕੋਈ ਦੋ ਤੋਂ ਤਿੰਨ ਤਿੰਨ ਇੰਚ ਤੇ ਥਣ ਲੱਗਾ, ਠੀਕ ਆ। ਤੇ ਥਣ ਵੀ ਬਿਲਕੁਲ ਜੇ ਪਿੰਡ ਪੂਨੀਆਂ ਪਹੁੰਚੀਆਂ ਤਾਂ ਜਿਹੜੇ ਥਣ ਵੀ ਦੋਸਤੋ ਬਿਲਕੁਲ ਪਤਲੇ ਪੂਨੀਆਂ ਵਰਗੇ ਆ, ਠੀਕ ਆ। ਤੇ ਚੌੜਾ ਪਿੱਠ ਪੂਰਾ, ਹਾਈਟ ਲੈਂਥ ਪੂਰੀ ਆ ਇਸ ਝੋਟੀ ਦੀ। ਸੋ ਬਾਕੀ ਨਵੀਂ ਨਰੋਈ ਆ ਕਰਮਾਂ ਵਾਲੀ। ਤੇ ਬਾਕੀ ਵੀਰ ਭਿੰਦੇ ਤਿੱਪਣ ਤਪਾਉਣ ਦੀ ਤੇ ਭਾਰ ਪਿੱਛੇ ਦੀ ਕੋਈ ਮਸਲੇ ਦੀ ਕੋਈ ਸਮੱਸਿਆ?
ਇਹ ਵੀਰ ਜੀ ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ ਨਾ, ਇਹ ਆਪਣੀ ਤਸੱਲੀ ਆ,
ਹਾਂ, ਭਾਰ ਪਿੱਛੇ ਦੀ ਆਪਣੀ ਤਸੱਲੀ ਆ।
ਆਪਣੀ ਤਸੱਲੀ ਆ, ਤਿੱਪਣ ਦੀ ਲੋੜ ਨਹੀਂ। ਜਿੰਨੇ ਆਨਲਾਈਨ ਮੰਗਾਉਣੇ ਆ ਨਾ, ਏਦਾਂ ਕੋਈ ਨੁਕਸ ਨਹੀਂ।
ਹਾਂ
ਜੇ ਕੋਈ ਬਾਕੀ ਆਪਾਂ ਨੂੰ ਸਾਈ ਪਾ ਕੇ ਦੂਰੋਂ ਚੱਲ ਕੇ ਵੀ ਆਉਂਦਾ ਨਾ, ਸਾਈ ਡਬਲ ਮੋੜ ਦਿਆਂਗੇ ਜੇ ਤਿੱਪਣ ਗਲਤ ਹੋਵੇ ਤੇ।
ਹਾਂ, ਠੀਕ ਹੈ ਜੀ।
ਇਹ ਨਹੀਂ ਵੀ ਦੂਰੋਂ ਕੋਈ ਪੰਜ ਹਜ਼ਾਰ ਸਾਈ ਪਾਉਂਦਾ ਤੇ ਆਵੇ ਤੇ ਉਹ ਤਿੱਪਣ ਨਾ ਪਾਸ ਹੋਵੇ ਤੇ ਉਹਦੀ ਸਾਈ ਵਾਪਸ ਕਰ ਦਈਏ।
ਹੂੰ
ਜਿਹੜਾ ਇੰਨਾ ਅਗਲਾ ਖਰਚਾ ਕਰਕੇ ਆਇਆ ਉਹ ਕੌਣ ਦਊਗਾ?
ਹੂੰ ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹ ਆਪਾਂ ਭਰਾਂਗੇ ਜੇ ਕੋਈ ਤਿੱਪਣ ਗਲਤ ਕਰ ਜੇ। ਹਾਂਜੀ,
ਲਓ ਵੀ ਇੱਕ ਵਾਰੀ ਤੁਹਾਨੂੰ ਖੋਲ ਕੇ ਦੋਸਤੋ ਆਪਾਂ ਤੋਰ ਕੇ ਦਿਖਾਉਣੇ ਆ। ਢਾਂਚਾ ਢੂੰਚਾ ਤੁਸੀਂ ਦੇਖਿਆ ਜੇ, ਚੈੱਕ ਕਰਿਆ ਜੇ। ਲਓ ਵੀਰ ਇੱਕ ਵਾਰੀ ਭਿੰਦੇ ਕਰੀਏ ਪੇਸ਼ ਵੀਰਾਂ ਦੇ। ਸੋ ਪਤਲਾ ਪਿੰਡਾ ਦੋਸਤੋ, ਚਮੜੀ ਸਕਿਨ ਇੰਨੀ ਕੁ ਪਤਲੀ ਆ ਵੀ ਨਾੜੀ ਨੂੜੀ ਉੱਪਰ ਜਿਹੜੀ ਵੇਨ ਆ ਉਹ ਤੁਹਾਨੂੰ ਨਾਰਮਲੀ ਉੱਪਰ ਸ਼ੋ ਹੋਊਗੀ, ਠੀਕ ਹੈ ਜੀ। ਸੋ ਸਿੰਗੀ ਦਿਖਾਵਾਂਗੇ, ਪ੍ਰੋਪਰ ਪੂਰਾ ਢਾਂਚਾ ਦਿਖਾਵਾਂਗੇ ਤੁਹਾਨੂੰ ਇਸ ਮਹਿ ਦਾ, ਠੀਕ ਆ। ਤੇ ਇੱਧਰ ਦੇਖਿਆ ਜੀ ਜਰਾ।
ਸੋ ਆਰਡਰ ਆਰਡਰ ਦੀ ਜਿਹੜੀ ਦੋਸਤੋ ਬੜੀ ਸੋਹਣੀ ਮਾਲਕਾਨਾ ਕਰਮਾਂ ਵਾਲੀ, ਠੀਕ ਆ ਜੀ। ਸੋ ਬਾਕੀ ਅੱਗੇ ਵਾਹਿਗੁਰੂ ਸੱਚੇ ਪਾਤਸ਼ਾਹ, ਠੀਕ ਆ ਜੀ, ਵਾਧੇ ਬੰਦੀ ਅੱਗੇ ਲੈਣੀਆਂ ਕਰੇ ਜਿਸ ਥਾਂ ਤੇ ਵੀ ਜਾਵੇ ਪਸ਼ੂ, ਠੀਕ ਆ ਜੀ, ਕਿਉਂਕਿ ਕਿਸੇ ਵੀਰ ਨੇ ਸੋਹਣੇ ਪੈਸੇ ਖਰਚ ਕਰਨੇ ਆ, ਚੰਗੇ ਪੈਸੇ ਲਾਉਣੇ ਆ, ਚੰਗਾ ਪਸ਼ੂ ਧਨ ਖਰੀਦਣਾ। ਤੇ ਬਹੁਤ ਖੂਬਸੂਰਤ ਕਮਾਲ ਦੀ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਸੋਹਣੇ ਪਿੱਠ ਪੁੜੇ ਦੇ ਵਿੱਚ, ਸੋਹਣੀ ਅਡਰ ਕੁਆਲਿਟੀ ਦੇ ਵਿੱਚ, ਠੀਕ ਆ ਜੀ। ਸੋ ਸਿਫਤ ਚੰਗੇ ਪਸ਼ੂ ਦੀ ਦੋਸਤੋ ਜਿੰਨੀ ਕਰ ਲਓ ਉਨੀ ਥੋੜੀ, ਤੇ ਤਿੱਪਣ ਤੋਂ ਪਾਉਣ ਦੀ ਕੋਈ ਮਸਲੇ ਵਾਲੀ ਗੱਲ ਨਹੀਂ ਕਿ ਜਿੱਦਾਂ ਮਰਜ਼ੀ ਮੇਰਾ ਵੀਰ ਇੱਥੇ ਇੱਕ ਦੂਰੋਂ ਨੇੜਿਓਂ ਆਣ ਕੇ ਸਾਈ ਬਿਆਨਾ ਆਪਣਾ ਪੱਕਾ ਪਾ ਕੇ ਤੁਸੀਂ ਜਿਹੜੀ ਆ ਵਿਜ਼ਿਟ ਕਰਿਓ, ਠੀਕ ਆ ਜੀ। ਆ ਭਿੰਦੇ ਵੀਰ ਗਾਂਹ ਲੰਬਾ ਤੋਰ ਲਿਆ ਜੀ। ਹਾਂ, ਇੱਕ ਵਾਰੀ ਭਿੰਦੇ ਹੋਰ ਗੇੜਾ ਕਢਾ ਦੇ ਭਰਾ।
ਆ ਲਓ ਜੀ।
ਆ ਲਓ ਜੀ। ਸੋ ਥੋੜਾ ਦੂਰੀ ਤੋਂ ਵੀ ਦੋਸਤੋ ਆਪਾਂ ਦਿਖਾ ਰਹੇ ਹਾਂ ਵੀ ਬਹੁਤੇ ਵੀਰਾਂ ਨੂੰ ਇੱਕ ਆਈਡੀਆ ਹੋ ਜਾਵੇ ਵੀ ਕੱਦ ਕੁੱਦ ਸੋਹਣਾ ਹੈ, ਠੀਕ ਆ ਜੀ। ਆਮ ਇੱਕ ਨਾਰਮਲ ਦਰਮਿਆਨੀ ਮੀਡੀਅਮ ਹਾਈਟ ਵੀ ਆਪਾਂ ਤੁਹਾਨੂੰ ਨੋਟ ਕਰਾ ਦੀ ਦਿੰਦੇ ਆ। ਇਹ ਆਮ ਨਾਰਮਲ ਮੱਝਾਂ ਨਾਲੋਂ ਜਿਹੜੀ ਵੱਡੀ ਆ, ਠੀਕ ਆ ਜੀ, ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ। ਤੇ ਚੌੜਾ ਪਿੱਠ ਪੂੜਾ, ਪਤਲੀ ਚਮੜੀ, ਥੱਲੇ ਲੇਵੇ ਦੀ ਬੜੀ ਜਿਹੜੀ ਕਾਇਮ ਆ, ਪੂਰੀ ਖਬਰਦਾਰ ਆ, ਠੀਕ ਆ। ਤੇ ਤੋਰੇ ਤਾਰੇ ਤੋਂ ਤੁਸੀਂ ਵੇਖੋ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ।
ਬਾਕੀ ਬਾਕੀ ਰਾਜ ਸਾਹਿਬ ਵੇਖ ਲੈ, ਛੇ ਫੁੱਟ ਦੇ ਛੇ ਫੁੱਟ ਦੇ ਆ ਉੱਤੇ ਆ, ਤੇ ਬਾਕੀ ਇਧਰ ਵੇਖ ਲਓ ਵੀ ਮੇਰੇ ਕਿੱਥੇ ਆਉਂਦਾ ਹੀ ਆ।
ਛੇ ਫੁੱਟ ਦੇ ਲਾਗੇ ਤੱਕ ਉੱਤੇ ਹੀ ਆ, ਉੱਤੇ ਆ। ਹਾਂ ਲਓ ਜੀ।
ਇਹ ਮਾਲਕ ਦੀ ਕਿਰਪਾ ਹੈ।
ਹਾਂ
ਪੂਰੀ ਵੱਡੀ ਝੋਟੀ ਆ, ਇਹਨੇ ਕੋਈ ਦੂਰੋਂ ਨੇੜਿਓਂ ਚੱਲ ਕੇ ਉਹ ਤਾਂ ਆ ਕੇ ਛੋਟੀ ਨਿਕਲੂਗੀ।
ਹਾਂ
ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਆ, ਇਹ ਨਹੀਂ ਕੋਈ ਕਹੇ ਕੋਈ ਸੌ ਦੇ ਵਿੱਚੋਂ ਪੰਜਾਹ ਪਰਸੈਂਟ ਨਹੀਂ ਨਿਕਲਦੀ।
ਆ ਹਾਂ ਨਹੀਂ ਨਹੀਂ, ਭਾਂਡਾ ਭੂੰਡਾ ਬੜਾ ਵਧੀਆ ਵੀਰ, ਠੀਕ ਆ।
ਹਾਂਜੀ, ਪੂਰੀ ਵੱਡੀ ਵੱਡੀ ਝੋਟੀ ਫੁੱਲ।
ਸੋ ਭਾਂਡੇ ਦੀ ਦੋਸਤੋ ਜ਼ਿਆਦਾਤਰ ਪਸ਼ੂ ਹੁੰਦਾ ਵੀ ਲੇਵੇ ਹਵਾਨੇ ਦਾ, ਲੇਵੇ ਹਵਾਨੇ ਦੀ ਬੜੀਆਂ ਸਫਾਈਆਂ ਕਰਮਾਂ ਵਾਲੀ ਨੂੰ ਲੱਗੀਆਂ, ਘੜ ਘੜ ਕੇ ਥਣ ਲੱਗਾ। ਤੇ ਅੱਜ ਦੀ ਘੜੀ ਆਪਾਂ ਗੱਲ ਕਰਾਂਗੇ, ਅੱਜ ਦੀ ਘੜੀ ਬਹੁਤ ਖੂਬਸੂਰਤ ਆ, ਸੋਨੇ ਵਰਗੀ ਸ਼ੈ ਆ। ਅੱਗੇ ਮੇਰਾ ਵੀਰ ਕੋਈ ਲੈ ਜਾਂਦਾ, ਚੰਗੀ ਸੇਵਾ ਕਿਸੇ ਵੀਰ ਦੀ ਨਿਰਭਰ ਕਰਦੀ ਆ ਕੋਈ ਚੰਗਾ ਦੁੱਧ ਲੈਣ ਦੇ ਵਿੱਚ, ਠੀਕ ਆ ਜੀ। ਚੰਗਾ ਦੁੱਧ ਲੈਣਾ ਤੁਸੀਂ, ਚੰਗੀ ਸੇਵਾ ਨਿਰਭਰ ਕਰਦੀ ਆ, ਠੀਕ ਆ। ਤੇ ਬਾਕੀ ਫਿਲਹਾਲ ਅੱਜ ਦੀ ਘੜੀ ਬਹੁਤ ਖੂਬਸੂਰਤ ਆ, ਬਣੀ ਥਣੀ ਬਹੁਤ ਕਮਾਲ ਆ, ਠੀਕ ਆ। ਤੇ ਆਹ ਦੇਖੋ ਜੀ,
ਬਾਕੀ ਰਾਜ ਸਾਹਿਬ ਤੋਰਿਆਂ ਵੇਖ ਲੈ, ਤੁਰਦੀ ਆ ਜਿਵੇਂ ਫਰੰਦੀਪੁਰੀਆ ਭਲਵਾਨ ਤੁਰਦਾ।
ਆਹ ਬਿਲਕੁਲ ਜੀ, ਬਿਲਕੁਲ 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 ਜੀ, ਨਹੀਂ ਜੀ ਨਹੀਂ, ਬਿਲਕੁਲ।
ਤੁਰਦੀ ਕਿ ਨਹੀਂ ਤੁਰਦੀ ਗੱਲ ਕਰ, ਕੋਈ ਝੂਠ ਵਾਲੀ ਗੱਲ ਤਾਂ ਨਹੀਂ। ਮੈਂ ਤੈਨੂੰ ਦੱਸਿਆ ਵੀ ਐ ਫਰੰਦੀਪੁਰੀਆ ਖਾੜੇ ਘੇਰੇ ਘੇਰੇ ਆਉਂਦਾ ਕਿ ਨਹੀਂ, ਇਦਾਂ ਆਉਂਦੀ ਤੁਰਿਆ ਕਿ ਨਹੀਂ।
ਆਹ
ਤੇ ਅਜੇ ਪੰਜ ਛੇ ਦਿਨ ਝੋਟੀ ਨਹੀਂ ਸੁੰਦੀ।
ਹਾਂ
ਇਹ ਗਾਈਆਂ ਨੂੰ ਲੈ ਦੇਣ, ਗਾਈਆਂ ਨੂੰ ਬਹਿਣੋਂ ਔਖੀ ਹੋ ਜਾਊਗੀ। ਇਹ ਆਪਣੀ ਤਸੱਲੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਆ ਤੁਸੀਂ ਦੱਸਿਆ ਵੀਰ ਭਿੰਦੇ ਵੀ ਜੇ ਪਿੱਛੇ ਤੇਰਾਂ ਚੌਦਾਂ ਲੀਟਰ ਚਵਾਇਆ, ਐਤਕੀ ਉਮੀਦ ਜਿੱਡੀ ਕੁ ਸੇਵਾ ਸੰਭਾਲ ਦੇ ਵਿੱਚੋਂ ਆਈ ਆ, ਉਮੀਦ ਚੰਗੀ ਕਰਦੇ ਵੀ ਕਿਲੋ ਖੰਡ ਵੱਧ ਹੀ ਦਊਗੀ।
ਵੇਖੋ ਵੀਰ ਜੀ, ਜਿੱਡੀ ਝੋਟੀ ਜੇ ਏਡਾ ਕੋਈ ਝੂਠ ਮਾਰਨਾ ਹੋਵੇ ਤੇ ਉਹਨਾਂ ਪੰਦਰਾਂ ਸੋਲਾਂ ਵੀ ਉਹ ਕਹਿ ਸਕਦੇ ਸੀ, ਨਹੀਂ ਤੇ ਏਡੀ ਝੋਟੀ ਦਾ ਭਾਵੇਂ ਸੋਲਾਂ ਸਤਾਰਾਂ ਕਹਿ ਦੇਣ, ਇਹ ਆਪਣੀ ਜ਼ੁਬਾਨ ਦਾ ਦੁੱਧ ਆ।
ਆ
ਗੱਭਣ ਤਾਂ ਹੈਗੀ ਆ, ਕਿਹੜੀ ਕਿਸੇ ਨੇ ਚੋਣੀ ਆ।
ਬਸ ਜੀ ਬਸ, ਭਰਿਆ ਭਾਂਡਾ, ਬਿਲਕੁਲ ਜੀ ਬਿਲਕੁਲ,
ਹਾਂਜੀ, ਬਾਕੀ ਉਹਨਾਂ ਤੇਰਾਂ ਚੌਦਾਂ ਕਿਲੋ ਦੱਸਿਆ ਤੇ ਤੇਰਾਂ ਚੌਦਾਂ ਹੀ ਦਿੱਤਾ।
ਠੀਕ ਹੈ ਜੀ।
ਐਤਕੀ ਵੀਹ ਦਾ ਵੀ ਐਤਕੀ ਨਹੀਂ ਸੋਲਾਂ ਸਤਾਰਾਂ ਤੋਂ ਮਰਦੀ ਪੰਦਰਾਂ।
ਲੈ ਵੀ ਵੀਰ ਭਿੰਦੇ, ਜਿੰਨਾ ਕੁ ਤੁਸੀਂ ਮੁੱਲ ਕਰਦੇ ਨਾ, ਮੈਨੂੰ ਲੱਗਦਾ ਵੀ ਤੇਰਾਂ ਚੌਦਾਂ ਲੀਟਰ ਜੇ ਕਰਮਾਂ ਵਾਲੀ ਇੰਨੇ ਹੀ ਕੱਢਦੀ ਰਹੀ ਤੇ ਇੰਨੇ ਜਿੰਨਾ ਰੇਟ ਕਰਦੇ ਨਾ ਉਹਨੇ ਚ ਕੋਈ ਮਹਿੰਗੀ ਨਹੀਂ।
ਕੋਈ ਮਹਿੰਗੀ ਨਹੀਂ। ਵੇਖੋ ਜੀ, ਆਮ ਹੀ ਉਹ ਨੌ ਦਸ ਕਿਲੋ ਵਾਲੀਆਂ ਅੱਸੀ ਪਚਾਸੀ ਅੱਸੀ ਪਚਾਸੀ ਦੀਆਂ ਆਉਂਦੀਆਂ ਨੇ।
ਅੱਛਾ ਵੀਰ ਭਿੰਦੇ ਦੇ ਮੁੱਲ ਦੀ ਗੱਲ ਕਰੀਏ, ਕੀ ਡਿਮਾਂਡ ਰਹੂਗੀ, ਕਿੱਥੋਂ ਕੁ ਤੱਕ ਦੇ ਦਾਂਗੇ?
ਇਹਦੀ ਰਾਸਿਆ ਡਿਮਾਂਡ ਆਪਾਂ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇਹ ਨਹੀਂ ਗੱਲ ਕਹਿਣੀ ਵੀ ਇਹ ਡੇਢ ਲੱਖ ਦੀ ਆ ਤਾਂ ਮੈਂ ਇੱਕ ਪੰਜੀ ਦੇ ਦੇਣੀ ਆ, ਇਹ ਗਲਤ ਗੱਲ ਆ।
ਹਾਂਜੀ ਆ ਹਾਂਜੀ
ਜੇ ਡੇਢ ਦੀ ਤੇ ਮੈਂ ਡੇਢ ਦੀ ਦੇਣੀ ਆ, ਮੇਰਾ ਨਹੀਂ ਦਿਲ ਕਰਨਾ ਵੀ ਪੰਜੀ ਹਜ਼ਾਰ ਰੁਪਈਆ ਕਿਸੇ ਨੂੰ ਮੈਂ ਛੱਡ ਦਿਆਂ।
ਛੱਡਦੇ ਹਾਂ, ਹਾਂ ਸਹੀ ਹੈ।
ਠੀਕ ਹੈ ਜੀ। ਬਾਕੀ ਇਹ ਆਪਾਂ ਮੁੱਲ ਇੱਕ ਪੰਜੀ ਆ, ਹਾਂ ਨਾ ਇੱਕ ਪੰਦਰਾਂ ਦੀ ਦੇਣੀ ਆ, ਇੱਕ ਪੰਦਰਾਂ ਦੀ।
ਹਾਂਜੀ ਇੱਕ ਪੰਦਰਾਂ ਦੇ।
ਬਾਕੀ ਭੈਣ ਭਰਾ ਅਗੇ ਦੂਰੋਂ ਨੇੜੇ ਤੇ ਉਹਦੇ ਵਿੱਚ ਛੋਟ ਛਾਪਾ ਖੁੱਲਾ ਕਰਾਂਗੇ।
ਹੂੰ ਠੀਕ ਹੈ ਜੀ।
ਇਹ ਨਹੀਂ ਵੀ ਕੋਈ ਸੌ ਦੋ ਸੌ ਨਹੀਂ ਛੋਟ ਕਰਦੇ, ਜਿੰਨੂੰ ਕੋਈ ਆਪਦੀ ਛੋਟ ਕਰਾ ਲਓ ਉਨੀ ਕਰ ਦਿਆਂਗੇ ਮਾਨ ਤਾਨ ਨਾਲ।
ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੋਸਤੋ ਇਹ ਜੈਸ ਨੂੰ ਆ, ਠੀਕ ਹੈ ਜੀ।
ਹਾਂਜੀ
ਜਚੂਗੀ, ਪਸੰਦ ਆਊਗੀ, ਉਹ ਤੁਸੀਂ ਤਾਲਮੇਲ ਬਿਠਾ ਲਿਓ, ਕਿੱਥੇ ਕੁ ਸੌਦੇ ਵਾਲੀ ਗੱਲਬਾਤ ਹੁੰਦੀ ਹੈ, ਕਿੰਨੀ ਕੁ ਗੁੰਜਾਇਸ਼ ਹੈ ਵਿੱਚੋਂ ਮਾਣ ਤਾਣ ਦੀ, ਉਹ ਮੌਕੇ ਤੇ ਹੋ ਜੂਗੀ ਗੱਲਬਾਤ। ਲੈ ਭਿੰਦੇ ਵੀਰ, ਇੱਕ ਹੀ ਆਪਣੇ ਕੋਲ ਜਿਹੜੀ ਝੋਟੀ ਸੀਗੀ ਇਹ ਵਿਕਾਊ ਆ ਫਿਲਹਾਲ ਆਪਣੇ ਕੋਲ ਅੱਜ ਦੀ ਘੜੀ, ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ ਭੈਣ ਭਰਾਵਾਂ ਨਾਲ।
ਹਾਂਜੀ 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 ਹਾਂਜੀ। ਨੰਬਰ ਆ ਆਪਣਾ ਪਚਾਨਵੇਂ ਨੌ ਤੇਈ ਤੇ ਪਝੱਤਰ ਪੰਜ ਬਾਰਾਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਬਹੁਤ ਖੂਬਸੂਰਤ ਦੋਸਤੋ ਕੁਆਲਿਟੀ ਦੇ ਵਿੱਚ ਇਹ ਅੱਜ ਵੀਰ ਭਿੰਦੇ ਪੂਨੀਆਂ ਦੇ ਕੋਲ ਜਿਹੜੀ ਮੱਝ ਵਿਕਾਊ ਆ। ਸੋ ਪਸੰਦ ਆਈ ਹੋਊਗੀ ਮੇਰੇ ਵੀਰਾਂ ਨੂੰ। ਸੋ ਖਰੀਦਦਾਰ ਵੀਰ ਕਾਫੀ ਡਿਮਾਂਡ ਕਰਦੇ ਆ ਵੀ ਕੋਈ ਬਾਰਾਂ ਤੇਰਾਂ ਚੌਦਾਂ ਕਿਲੋ, ਬਾਰਾਂ ਤੇਰਾਂ ਚੌਦਾਂ ਸਿਰੀ ਮਹਿ ਚਾਹੀਦੀ ਆ। ਤੇ ਫਿਲਹਾਲ ਦੋਸਤੋ ਚੰਗੀ ਉਮੀਦ ਆਪਾਂ ਕਰ ਸਕਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਟਾਈਮ ਚੰਗਾ ਦੁੱਧ ਭਰ ਦਊਗੀ ਕਰਮ ਵਾਲੀ, ਠੀਕ ਹੈ ਜੀ। ਚੰਗੀ ਸੇਵਾ ਰਹੀ ਕਿਸੇ ਵੀਰ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।